ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜ਼ੇ ਕੇ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਸੱਜਣੋ ਫਿਰੋਜ਼ਪੁਰ ਆ ਗਿਆ, ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਮੇਨ ਸ਼ਹਿਰ, ਮੇਨ ਕਸਬਾ ਜਿਹੜਾ ਉਹ ਸੱਜਣੋ ਮੁੱਦਕੀ ਆ ਗਿਆ। ਤੇ ਬੱਚੀ ਨੂੰ ਮਿਲਾਉਣ ਲੱਗਿਆ ਤੁਹਾਨੂੰ। ਕੱਲ ਵੀ ਇਸੇ ਕਿੱਲੇ ਤੋਂ ਇੱਕ ਝੋਟੀ ਹਜੇ ਤੱਕ ਵੀਡੀਓ ਸਾਂਝੀ ਨਹੀਂ ਕੀਤੀ ਤੇ ਕੱਲੇ ਫੇਸਬੁੱਕ ਤੇ ਪਾਈ ਸੀ, ਤੇ ਉਹ ਕੋਈ ਭੈਣ ਭਰਾ ਆਪਣਾ ਸੱਜਣ ਲੈ ਗਿਆ, ਉਹਦਾ ਵੀ ਧੰਨਵਾਦ। ਬੜੀ ਚੰਗੀ ਝੋਟੀ ਸੀ ਕੱਲ ਵੀ ਇਸੇ ਕਿੱਲੇ ਤੇ ਇਸੇ ਕੁ ਟਾਈਮ ਹੀ। ਤੇ ਅੱਜ ਵੀ ਤੁਹਾਨੂੰ ਇੱਕ ਟੌਪ ਦੀ ਮੋਹਰਾ ਦੀ ਕੱਟੀ ਵਿਖਾਉਣ ਲੱਗੇ ਆ ਬੱਚੀ ਕੋਲੇ ਸੱਜਣੋ। ਰੂਹ ਖੁਸ਼ ਹੁੰਦੀ ਆ, ਭੁੱਖ ਲਹਿੰਦੀ ਵੇਖ ਕੇ, ਬੜੀ ਸ਼ਾਨਦਾਰ ਝੋਟੀ ਆ। ਆਜੋ ਡਿਟੇਲ ਲੈਨੇ ਆ, ਕਿਹੜਾ ਸੂਆ ਸੂੰਦੀ ਤੇ ਮਗਰਲੇ ਸੂਏ ਕੀ ਦੁੱਧ ਦਾ ਰਿਕਾਰਡ ਰਿਹਾ, ਥਣਾ ਥੁਣਾ ਲੋ ਕਿਵੇਂ ਆ, ਭਾਰ ਪਿੱਛੇ ਦੀ ਕਿਵੇਂ ਆ, ਸਾਰੀਆਂ ਗੱਲਾਂ ਬਾਤਾਂ ਆਪਾਂ ਬੱਚੀ ਨਾਲ ਕਰਦੇ ਆ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੇ ਵੀ ਸੱਜਣ ਦੇ ਪਸੰਦ ਆਉਂਦੀ ਆ ਸੱਜਣੋ, ਉਹਨੇ ਤਸੱਲੀ ਕਰਨੀ ਆਪਣੀ, ਉਹਦਾ ਹੱਕ ਆ, ਕਿਉਂਕਿ ਉਹਨੇ ਪੈਸੇ ਖਰਚ ਕਰਨੇ ਆ, ਉਹਦਾ ਵੀ ਵੱਡਾ ਧੰਨਵਾਦ। ਲੇਵਾ ਜਿਵੇਂ ਕਹਿ ਦਈਏ ਨਾ ਵੀ ਅਮਰੀਕਨ ਗਾਂ ਤੇ ਉਹ ਚੀਜ਼ ਆ ਕਰਮ ਵਾਲੀ ਨੂੰ ਤੁਰਦੀ ਝੋਟੀ ਦਾ ਲੇਵਾ ਭਾਂਡਾ ਚੈੱਕ ਕਰਾਉਣੇ ਆ। ਆਜੋ ਲਈਏ ਜਾਣਕਾਰੀ।
ਮੈਂ ਕਹੂੰ ਪੰਜ ਮਿੰਟ ਨਹੀਂ ਲੱਗੇ ਬਾਈ।
ਬੱਚੀ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ?
ਬਾਬੇ ਨਾਨਕ ਦੀ ਕਿਰਪਾ, ਪੂਰੀ ਮਾਲਕ ਦੀ ਕਿਰਪਾ, ਬਾਬੇ ਨਾਨਕ ਦੀ ਸ਼ੁਕਰ ਆ।
ਸ਼ੁਕਰ ਆ, ਸ਼ੁਕਰ ਆ, ਹਨਾ?
ਹਾਂ, ਘਰ ਪਰਿਵਾਰ ਦੱਸ ਤੇਰਾ ਪਹਿਲਾਂ ਆਪਣਾ।
ਚੜ੍ਹਦੀ ਕਲਾ, ਸ਼ੁਕਰ ਆ ਰੱਬ ਦਾ, ਵੱਡਾ ਧੰਨਵਾਦ ਉਸ ਅਕਾਲ ਪੁਰਖ ਵਾਹਿਗੁਰੂ ਦਾ ਜਿਹੜਾ ਤੋਰੀ ਫਿਰਦਾ, ਹਨਾ?
ਚੜ੍ਹਦੀ ਕਲਾ ਹੀ ਚਾਹੀਦੀ ਪ੍ਰਮਾਤਮਾ ਬਾਬੇ ਨਾਨਕ ਦੀ। ਧੰਨਵਾਦ ਕਰਦੇ ਬਾਬੇ ਨਾਨਕ ਦਾ। ਬਿਲਕੁਲ ਤੋਰੀ ਫਿਰਦਾ ਬਾਈ ਜੀ, ਬਿਲਕੁਲ ਸਹੀ ਗੱਲ ਆ।
ਇਹਦਾ ਸਾਹ ਵੀ ਧਾਰੇ ਆ ਬਾਈ ਯਾਰ, ਨਾਲ ਚੱਲਣ ਵਾਲੇ ਸੱਜਣ ਇੱਕ ਸੈਕਿੰਡ ਤੇ ਲੈ ਗਿਆ, ਹਨਾ?
ਸਾਹ ਦਾ ਕੀ ਪਤਾ ਅੱਧੇ ਮਿੰਟ ਦਾ ਹੀ ਆ ਬਾਈ ਯਾਰ, ਹਨਾ।
ਤੇ ਆਪਣੇ ਕਿਹੜਾ ਝੰਡੇ ਗੱਡੇ ਆ, ਪਤਾ ਹੀ ਨਹੀਂ ਕਦੋਂ ਕੀ ਹੋਣਾ।
ਹਾਂ ਬਿਲਕੁਲ ਸਹੀ ਗੱਲ, ਪਤਾ ਹੀ ਨਹੀਂ ਕਦੋਂ ਤੁਰ ਜਾਣਾ ਬਾਈ ਯਾਰ, ਹਨਾ।
ਤੇ ਬੱਚੀ ਫਿਰ ਐਡਰੈਸ ਵੀ ਦੱਸੀਏ ਤੇ ਕੱਲ ਵਾਲੀ ਝੋਟੀ ਦਾ ਕੀ ਹਿਸਾਬ ਕਿਤਾਬ ਸੀ?
ਹਾਂ, ਪਿੰਡ ਪਹਿਲਾਂ ਪਿੰਡ ਮਿਰਜ਼ਾ ਕੀ ਆਪਣਾ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਪਿੰਡ ਆਪਣਾ ਹੀ ਆਉਂਦਾ ਬਾਈ ਜੀ।
ਓਕੇ,
ਹਾਂ, ਤੇ ਕੱਲ ਝੋਟੀ ਤੜਕੇ ਆਪਾਂ ਕੱਲ ਪਾਈ ਸੀ ਤੜਕੇ
ਬਣਾਈ ਸੀ ਕੱਲ ਵੀਡੀਓ ਐਸੇ ਕ ਟਾਈਮ ਹੀ, ਤੇ ਹਜੇ ਫੇਸਬੁੱਕ ਤੇ ਚਲਾਈ ਸੀ ਕੱਲੀ, YouTube ਤੇ ਤਾਂ ਹਜੇ ਵੀ ਨਹੀਂ ਚਲਾਈ।
ਇਸੇ ਕੁ ਟਾਈਮ ਦਾ ਹੀ ਸੀ ਹਨਾ। ਹਾਂ, ਤੇ ਕੱਲਾ ਪਹਿ ਹਾਂ ਪਹਿਲਾ ਫੋਨ ਹੀ ਆਇਆ ਸੀਗਾ ਤੇ ਪਹਿਲੇ ਭਰਾ ਨਾਲ ਹੀ ਹੋ ਗਈ ਤੇ ਪਟਿਆਲੇ ਤੋਂ ਪਰੇ ਲੰਘੀ ਝੋਟੀ ਉਹ।
ਹਾਂ, ਪਟਿਆਲੇ ਜਾਵੜੀ।
ਹਾਂ, ਤੇ ਦੋ ਕੁ ਵਜੇ ਆ ਗਏ ਸੀ ਬਾਈ।
ਉਸ ਤੋਂ ਬਾਅਦ ਫੋਨ ਤਾਂ ਬਹੁਤ ਆ ਗਏ ਹਨਾ ਉਹਦੇ ਉਹਦੇ ਫੇਸਬੁੱਕ ਤੇ ਵੀਡੀਓ ਵੀ ਪੰਜ ਸੱਤ ਹਜ਼ਾਰ ਚੱਲ ਗਈ ਨਾ।
ਫੋਨ ਤਾਂ ਬਾਈ ਹੁਣ ਵੀ ਬਹੁਤ ਤੁਰੇ ਆਉਂਦੇ ਆ ਯਾਰ ਫੇਸਬੁੱਕ ਦੇ ਤੁਰੇ ਨੇ। ਝੋਟੀ ਬਾਈ ਉਹਨਾਂ ਨੇ ਧਾਰਾਂ ਮਾਰੀਆਂ ਬੰਦਿਆਂ ਨੇ, ਕਹਿੰਦੇ ਬਾਈ ਜਮਾਂ ਸੌ ਦੇ ਸੌ ਨਿਕਲੀ ਆ ਯਾਰ।
ਠੀਕ ਆ, ਠੀਕ ਆ, ਚੱਲ ਉਹਨਾਂ ਦੀ ਰੂਹ ਨੂੰ ਸਕੂਨ ਮਿਲਿਆ।
ਤੇ ਛੋੜ ਸਕੂਨ ਮਿਲ ਗਿਆ ਬਾਈ, ਮਿਲ।
ਐ ਨਹੀਂ ਵੀ ਆਪਾਂ ਜ਼ੂਮ ਕਰਕੇ ਵਿਖਾਤੀ ਵੱਡੀ ਤੇ ਨਿਕਲੀ ਛੋਟੀ, ਜਿਹੜੀ ਚੀਜ਼ ਉਹੀ ਦੱਸੀ ਆ।
ਹਾਂ, ਉਹ ਕੰਮ ਉਹੀ ਦੱਸੀ ਆਪਾਂ।
ਹਾਂ, ਕਈ ਸੱਜਣ ਉਹ ਬਹੁਤ ਜ਼ੂਮ ਕਰਕੇ ਨਾ ਵੱਡੀਆਂ ਝੋਟੀਆਂ ਵਿਖਾ ਜਾਂਦੇ ਆ, ਤੇ ਮਗਰੋਂ ਅਗਲਾ ਜਦੋਂ ਆ ਕੇ ਵੇਂਦਾ ਤੇ ਉਹ ਡੱਡ ਜੀ ਨਿਕਲ ਆਉਂਦੀ ਆ।
ਆਪਾਂ ਯਾਰ ਕੁਲਦੀਪ ਝੂਠ ਮਾਰ ਕੇ ਪਸ਼ੂ ਨਹੀਂ ਦੇਣਾ, ਡੱਡ ਜੀ ਨਿਕਲ ਆਉਂਦੀ ਉਹਦਾ ਨਾ ਨਾ ਕਰਿਆ ਕਰਨ।
ਇਹ ਚੀਜ਼ ਨਾ ਕਰਿਆ ਕਰਨ ਹਨਾ, ਜਿਹੜੀ ਜੇ ਛੋਟੀ ਤਾਂ ਛੋਟੀ ਦੱਸੋ, ਜੇ ਵੱਡੀ ਤਾਂ ਵੱਡੀ ਦੱਸੋ।
ਵੱਡੀ ਦੱਸੋ ਬਸ, ਬਿਲਕੁਲ ਬਾਈ ਜੀ।
ਤੇ ਨੰਬਰ
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਬਾਈ ਜੀ।
ਬਿਆਸੀ ਛੇ ਉਣੰਜਾ ਤੇ ਬਿਆਸੀ ਦੋ ਸੌ ਚਾਰ।
ਹਾਂਜੀ, ਮੋਹਰਾ ਦੀ ਕਹਾਂ ਜਾਂ ਜੈਡ ਬਲੈਕ ਬਾਈ, ਕੱਲੀ ਪੂਛ ਹੀ ਆ, ਵਾਲ ਵਾ ਚਿੱਟੇ ਤੇ ਝੋਟੀ ਗਾਂ ਵਾਲਾ ਲੇਵਾ ਲੱਗਿਆ ਬਾਈ ਝੋਟੀ ਨੂੰ।
ਅੱਜ ਫਿਰ ਮੋਹਰਾ ਦੀ ਲਿਆਇਆ ਕੱਟੀ ਲੱਭ ਕੇ। ਹਾਂ ਹਾਂ, ਸੂਆ ਕਿਹੜਾ ਆਂਦੇ ਆ?
ਦੂਸਰਾ ਦੂਸਰਾ ਵੀਰੇ, ਚਾਰ ਦੰਦ ਆ ਮੇਰੇ ਹਿਸਾਬ ਨਾਲ, ਸ਼ੱਕ ਪੈਂਦਾ ਚਾਰ ਦੰਦ ਹੀ ਆ ਮੈਨੂੰ ਸ਼ੱਕ ਪੈਂਦਾ ਲੱਗਦਾ ਹੀ।
ਕਿਆ ਬਾਤ ਆ। ਦੂਜਾ ਚਲ ਛੇ ਨਾ ਚਾਰ ਛੇ ਹੋਊਗੀ, ਕੋਈ ਨਹੀਂ।
ਚੱਲ ਛੇ ਹੋਣਗੇ ਹਨਾ। ਹਾਂ, ਸੀਲ ਠੰਡੀ ਵੀ ਬਹੁਤ ਆ ਲੈ।
ਓਕੇ
ਹਾਂ, ਕੋਈ ਚੱਕਰ ਨਹੀਂ, ਲੈ ਕਿੱਥੇ ਮਰਜੀ ਯਾਰ। ਹਾਂ ਬਈ, ਲੇਵਾ ਦਾ ਕਿਆ ਬਾਤ ਆ ਯਾਰ, ਇਹਨਾਂ ਦਾ ਮੇਰੇ ਹਿਸਾਬ ਨਾਲ ਢਾਈ ਲੱਖ ਵਾਲੀ ਲੇਵਾ ਨਹੀਂ ਲੱਗਦਾ ਹੋਣਾ ਬਈ ਯਾਰ, ਹਨਾ?
ਯਾਰ, ਲੇਵਾ ਬਹੁਤ ਸੋਹਣਾ ਲੱਗਾ ਕੱਟੀ ਨੂੰ ਹਨਾ। ਤੇ ਨਹੀਂ ਲੱਗਦਾ, ਨਹੀਂ ਲੱਗ ਨਹੀਂ ਲੱਗਦਾ।
ਇੰਨਾ ਸੋਹਣਾ ਲੇਵਾ ਯਾਰ।
ਤੇ ਬਾਕੀ ਸੱਜਣੋ, ਜੇ ਕੱਦ ਦੀ ਗੱਲ ਕਰੀਏ, ਕੱਦ ਜ਼ਿਆਦੇ ਵੱਡਾ ਨਹੀਂ।
ਹਾਂ, ਜਿਆਦੇ ਵੱਡਾ ਨਹੀਂ।
ਹਾਂ, ਜੇ ਤੁਸੀਂ ਸੋਚੋ ਵੀ ਪੂਰੇ ਵੱਡੇ ਕੱਦ ਕਾਠ ਦੀ ਆ ਵੀਡੀਓ 'ਚ, ਕੱਦ ਦਰਮਿਆਨੀਆਂ ਮਈਆਂ ਨਾਲੋਂ ਜ਼ਿਆਦੇ ਆ, ਫੁੱਲ ਆ।
ਹਾਂਜੀ,
ਤੇ ਇਹ ਵੱਡੀਆਂ 'ਚ ਨਹੀਂ ਆਉਂਦੀ, ਪਰ ਦੁੱਧ ਪਾਊਗੀ ਚੰਗਾ।
ਫੁੱਲ ਆ। ਚੰਗਾ ਪਾਊਗੀ, ਚੌਦਾਂ ਲੀਟਰ ਪਾਊਗੀ ਮੇਰੇ ਹਿਸਾਬ ਚੌ ਮਾਲਕ ਨੇ ਤੇਰਾਂ ਲੀਟਰ ਦੀ ਗਾਰੰਟੀ ਦਿੱਤੀ ਉਹਨਾਂ ਨੇ ਯਾਰ।
ਹਾਂ, ਪਹਿਲੇ ਸੂਏ ਕੀ ਕਹਿੰਦੇ ਸੀ ਵੀ ਇਹੀ ਚੋਇਆ? ਯਾਰ ਲੇਵਾ ਗਾਂ ਨੂੰ ਵੀ ਬਹੁਤ ਆ ਓਏ, ਹਨਾ?
ਚੋਇਆ ਤੇਰਾਂ ਕਹਿੰਦੇ। ਗਾਂ ਵੀ ਬਾਬਾ ਲੇਵਾ ਬਹੁਤ ਆ। ਬਿਲਕੁਲ ਬਿਲਕੁਲ।
ਕਿਆ ਬਾਤ ਹੈ, ਧੁੰਨੀ ਤੋਂ ਸਟਾਰਟ ਹੋਇਆ ਕਰਮ ਵਾਲੀ।
ਹਾਂ, ਧੁੰਨੀ ਤੋਂ ਧੁੰਨੀ ਤੋਂ ਬਾਈ, ਹਜੇ ਡਰਦੀ ਹੈ ਕੈਮਰਾ ਦੇ ਕਰਕੇ।
ਡਰਦੀ ਆ ਮੇਰੇ ਤੋਂ, ਆਈ ਵੀ ਹੈ ਨਾ ਤੇਰੇ ਕੋਲੇ ਵੀ ਉੱਪਰੇ ਥਾਂ ਆਈ।
ਆ ਹੁਣੇ ਆਈ, ਅਜੇ ਹੁਣੇ ਆਈ ਘੰਟਾ ਪਹਿਲਾਂ ਬਸ ਤੇਰੇ ਤੋਂ।
ਠੀਕ ਆ।
ਹਾਂ, ਇੱਕ ਮੰਡੀ ਕਰਕੇ ਜਗਰਾਉਂ ਜਾਣਾ ਕਰਕੇ ਸੀਗਾ, ਫਿਰ ਮੈਂ ਕਿਹਾ ਅੱਜ ਵੀਡੀਓ ਪਾਈ ਚੱਲ ਗਈ ਦੀ ਟਾਈਮ ਨਾਲ।
ਤੇ ਦਿਨ
ਦਿਨ ਮੇਰੇ ਹਿਸਾਬ ਨਾਲ ਹਜੇ ਪੰਜ ਚਾਰ ਲਊਗੀ ਕੁਲਦੀਪ ਸਿੰਘ ਯਾਰ।
ਲੈ ਜਾਣੇ ਰਾਮ ਨਾਲ ਹੀ ਕਰਮਾਂ ਵਾਲੀ ਨੇ ਯਾਰ।
ਹੈ ਕੋਈ ਭੰਨੀ ਭੁੰਨੀ ਨਹੀਂ ਕੁਛ,
ਯਾਰ ਥੱਲਿਓਂ ਬੜੀ ਸਾਫ ਸੁਥਰੀ ਖਰੀ ਹੋਈ ਆ ਹਨਾ।
ਬਹੁਤ ਖਰੀ ਹੈ, ਖਰੀ ਬਾਹਲੀ ਖਰੀ, ਧਾਰ ਵੀ ਨਾ ਬਈ ਇੰਨੀ ਪੋਲੀ ਤੇ ਗੰਨੇ ਵਾਂਗੂ ਵਰੀ ਯਾਰ।
ਅੱਛਾ, ਜਦੋਂ ਟਿੱਪੀ ਆ, ਭਾਰਪੂਰ ਦੀ ਗਾਰੰਟੀ ਲਈ ਆ?
ਕਦੋਂ ਟਿੱਪੀ ਆਪਾਂ। ਗਰੰਟੀ ਫੁੱਲ ਬੰਦੇ ਕਹਿੰਦੇ ਯਾਰ, ਮਾਲਕ ਕਹਿੰਦੇ ਯਾਰ ਬਹੁਤ ਵਧੀਆ ਬੰਦੇ।
ਅੱਛਾ, ਹਾਂ, ਬਾਕੀ ਉਵੇਂ ਥਣਾ ਥੁਣਾ ਚ ਵੀ ਨਹੀਂ ਆਈ ਕੱਟੀ।
ਹਾਂ,
ਲੈ ਕੱਢ ਬਾਹਰ ਕਰਾ ਹਾਂ ਤੂਰ ਚੈੱਕ ਕਰਾਣੀ ਦੀ।
ਤੋਰਦੀ ਵੇਖੀ ਭਲਵਾਨਾਂ ਵਾਂਗੂ ਤੂੰ ਕਿਵੇਂ
ਕਿਆ ਬਾਤ ਆ ਸੱਜਣੋ, ਰੂਹ ਖੁਸ਼ ਹੁੰਦੀ ਆ, ਭੁੱਖ ਲੈਂਦੀ ਆ ਵੇਖ ਕੇ।
ਕਿਵੇਂ ਕਿਵੇਂ ਦੜਬੇ ਵਾਲਾ ਖੁਸ਼ੀ ਤੋਰਦਾ ਚੌੜਾ ਹੋ ਗਿਆ ਜਰਾ।
ਜਿਉਂਦੀ ਰਵੇ ਸੱਜਣੋ। ਕਿਆ ਬਾਤ ਆ, ਵਾਕਿਆ ਹੀ ਸਹੀ ਗੱਲ ਆ ਹਨਾ।
ਸਹੀ ਹੈ ਨਾ, ਕੋਈ ਗਲਤ ਤਾਂ ਨਹੀਂ ਬਈ?
ਨਹੀਂ, ਜਿਉਂਦੀ ਰਵੇ, ਜਿਉਂਦੀ ਰਵੇ, ਜਿਉਂਦੀ ਰਵੇ, ਜਿਉਂਦੀ ਰਵੇ, ਪ੍ਰਮਾਤਮਾ ਇਹਨੂੰ ਉਮਰ ਬਖਸ਼ੇ ਤੇ ਹੀਰਾ ਹੀ ਆ।
ਬਸ ਇਹ ਸਹੀ ਗੱਲ ਹੈ। ਹੀਰਾ ਝੋਟੀ ਹੈ ਜਮਾ ਹੀਰਾ ਝੋਟੀ।
ਹਾਂ, ਇਹ ਜੇ ਹੀਰੇ ਸੱਜਣੋ ਘਰ ਘਰ ਨਹੀਂ ਤਿਆਰ ਹੁੰਦੇ।
ਬਾਕੀ ਠੰਡੀ ਸੀਲ ਬਹੁਤ ਆ,
ਹਾਂ, ਨਾਲੇ ਉੱਪਰੇ ਥਾਂ ਵੀ ਆਈ ਆ।
ਓਪਰੇ ਆ ਗਈ ਨਾਲ ਹੁਣ।
ਸਹੀ ਗੱਲ ਆ, ਫੇਰ ਵੀ ਨਹੀਂ ਕੋਈ ਪਰਵਾਹ।
ਹਾਂ ਹਾਂ, ਲੇਵਾ ਦਾ ਗਾਂ ਵਾਲਾ ਅਮਰੀਕਨ ਗਾਂ ਵਾਲਾ ਲੱਗਿਆ ਲੇਵਾ ਤੈਨੂੰ।
ਲੈ ਵੇਖੋ ਸੱਜਣੋ, ਕਿਆ ਬਾਤ। ਨਹੀਂ, ਇਹ ਗੱਲ ਮੰਨਣੀ ਪਊ, ਇਹਦਾ ਸਾਰੇ ਭੈਣਾਂ ਭਰਾ ਵੀ ਸੋਚਣਗੇ ਵੀ ਲੇਵਾ ਇੰਨਾ ਕੱਟੀ ਲਈ ਕਿੱਥੋਂ ਫਿਰਦੀ ਆ।
ਹਾਂ ਹਾਂ, ਤੇ ਲੇਵਾ ਪਿਆ ਵੀ ਗੁਣੀਏ ਜਾਂ ਫੁੱਲ
ਵਾਹ, ਹਾਂ, ਐਨ ਫੁੱਟਬਾਲ ਵਾਂਗੂ ਚੌਰਸ।
ਚੌਰਸ ਜਮਾ, ਤੇ ਭੋਰਾ ਵੀ ਐ ਉਹ ਵੀ ਹੈ ਨਹੀਂ ਜਮਾ ਵੀ ਹੈ।
ਹਾਂ, ਮਾੜੀ ਜੀ ਪੂਛ ਫੜ ਲੈ।
ਲੈ ਲੈ,
ਆਏ ਹਾਏ ਹਾਏ ਹਾਏ, ਜਿਉਂਦੀ ਰਵੇ, ਜਿਉਂਦੀ ਰਵੇ ਕਰਮ।
ਹਾਂ ਲੈ
ਬੱਚੀ ਦੇ ਕਿੰਨੇ ਦੀ ਦੇਣੀ ਹੁਣ? ਛੱਡ ਕੇ ਗੱਲਾਂ ਬਾਤਾਂ, ਲੰਮਾ ਹੁੰਦਾ ਜਾਂਦਾ ਕੰਮ
ਹੈ ਦੇ ਦਈਏ ਇੱਕ ਤੀਹ ਦੀ ਯਾਰ, ਤੀਹ ਦੀ ਦੇ ਦਈਏ।
ਹੈ। ਚੱਲਦਾ ਹੀ ਪਾਣੀ ਚੰਗਾ, ਕੋਈ ਗੱਲ ਨਹੀਂ, ਦਿਹਾੜੀ ਬਣੀ ਜਾ।
ਚੱਲ ਪੱਚੀ ਦੀ, ਪੱਚੀ ਦੀ, ਪੱਚੀ ਦੀ ਕਰਤੀ।
ਅੱਛਾ, ਵੇਖੀ ਜਾਊ ਹੈ।
ਚੱਲਣ ਦੇ ਫਿਰ ਕੁਛ ਨਹੀਂ ਹੁੰਦਾ, ਵੇਖੀ ਜਾਊਗੀ ਇਹ, ਜਾਣ ਜਾਣ ਦੇ ਬਸ।
ਛੋੜ ਛੱਪਾ ਕਰ ਦਈਏ ਤੇਈ ਦੀ,
ਦੋ ਹਜ਼ਾਰ ਤੇਈ ਦੀ ਦੇ ਦਾਂਗੇ ਛੋੜ ਚ ਆਪਾਂ, ਦੋ ਹਜ਼ਾਰ ਕਰਾਂਗੇ ਆਪਾਂ, ਪੱਕੀ ਗੱਲ ਯਾਰ, ਆਪਾਂ ਭੱਜਦੇ ਨਹੀਂ।
ਪੱਕੀ ਗੱਲ ਆ ਹਨਾ। ਇਹ ਆਪਾਂ ਬਾਹਲੀ ਮੋਟੀ ਕਮਾਈ ਨਾਲ ਨਹੀਂ, ਨਾਰਮਲ ਹੀ ਚੱਲਣ ਦੇ, ਆਉਂਦੀ ਦੇ ਜੇ ਹਨਾ।
ਬਸ ਚੱਲਣ ਦੇ ਬਸ ਦੋ ਤਿੰਨ ਹਜ਼ਾਰ ਨਾਲ ਹੀ ਬਾ ਆਉਂਦੀ ਦੇ ਜੇ ਬਸ।
ਘਰ ਦੇ ਪਿੱਛੋਂ ਇੱਕ ਵਾਰੀ ਫੇਰ ਆਉਣੂ ਤੇ ਉਹ ਕਰਾ ਦਈਏ ਦਰਸ਼ਨ ਕਰਮਾਂ ਵਾਲੀ ਦੇ ਫੇਰ।
ਹਾਂ, ਬਸ ਬਾਬੇ ਨਾਨਕ ਦਾ ਬਸ ਕੰਮ ਚੱਲਦਾ ਰਵੇ ਬਸ।
ਹਾਂ, ਇੱਕ ਲੱਖ ਤੇ ਤੇਈ ਹਜ਼ਾਰ ਦੀ
ਲੈ ਵੇ ਤੂੰ ਝੋਟੀ ਜਮਾ ਜਹਾਂ ਖਸਾਈਆਂ ਨਾ ਭੈਣ ਭਰਾ, ਮੈਂ ਕਹਿੰਦਾ ਹਰਕ ਨੂੰ ਹਨਾ ਭੈਣ ਭਰਾ ਨੂੰ
ਹਾਂ, ਵਾਕਿਆ ਰੁਪਈਏ ਭਰ ਕੇ ਲਈ ਆ ਜਿੰਨੇ।
ਭਰ ਕੇ ਲਈ, ਨਗਦ ਰੁਪਏ ਭਰੇ ਬੰਦੇ ਨੂੰ ਆਪਾਂ।
ਹਾਂ, ਨਹੀਂ ਠੀਕ ਆ, ਠੀਕ ਆ, ਧੰਨਵਾਦ।
ਹਾਂ,
ਧੰਨ ਹੀਰਾ ਕੱਟੀ ਆ ਸੱਜਣੋ, ਵੇਖਿਓ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ ਨਹੀਂ ਉਹ ਮਿੱਤਰੋ।
ਹੀਰਾ ਕੱਟੀ ਜਮਾ ਬਈ। ਲੈ
ਕਿਆ ਬਾਤ ਆ, ਜਿਉਂਦੀ ਰਵੇ। ਧੰਨਵਾਦ ਆ ਤੁਹਾਡਾ ਵੀ ਤੁਸੀਂ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ, ਕਿਉਂਕਿ ਇਹ ਤਾਂ ਇੱਕ ਸੱਜਣ ਨਹੀਂ ਲੈ ਜਾਣੀ ਆ ਹਨਾ, ਤੇ ਵੀਡੀਓ ਪਤਾ ਨਹੀਂ ਕਿੰਨੇ ਭੈਣਾਂ ਭਰਾਵਾਂ ਨੇ ਵੇਖਣੀ ਆ, ਉਹਨਾਂ ਦੇ ਦਿਲੋਂ ਰਿਣੀ ਆ।
ਬਿਲਕੁਲ ਲੈ ਜਾਣੀ ਆ, ਮੈਂ ਵੇਖਣੀ ਆ ਬਹੁਤ ਫੋਨ।
ਧੰਨਵਾਦੀ ਆ।
ਬਸ ਬਸ।